ਤਾਂ ਇੱਕ ਟਰੱਕ ਨਾਲ ਟਕਰਾਉਣ ਤੋਂ ਬਾਅਦ ਬੱਸ ਸੇਮ ਨਾਲੇ 'ਚ ਡਿੱਗੀ ਹੈ। ਜੀ ਹਾਂ, ਫਰੀਦਕੋਟ ਤੋਂ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਫਰੀਦਕੋਟ ਕੋਟਕਪੂਰਾ ਰੋਡ ਤੇ ਦਰਦਨਾਕ ਹਾਦਸਾ ਵਾਪਰਿਆ ਹੈ, ਜਿੱਥੇ ਕਿ ਇੱਕ ਤੇਜ਼ ਰਫ਼ਤਾਰ ਬੱਸ ਟਰੱਕ ਨਾਲ ਟਕਰਾ ਗਈ ਅਤੇ ਇਸ ਤੋਂ ਬਾਅਦ ਸਵਾਰੀਆਂ ਨਾਲ ਭਰੀ ਇਹ ਬੱਸ ਸੇਮ ਨਾਲੇ 'ਚ ਜਾ ਡਿੱਗੀ। ਦੱਸ ਦਈਏ ਕਿ ਹਾਦਸੇ ਕਾਰਨ 5 ਲੋਕਾਂ ਦੀ ਮੌਤ ਹੋ ਗਈ ਹੈ, ਜਦਕਿ ਅਨੇਕਾਂ ਸਵਾਰੀਆਂ ਜ਼ਖਮੀ ਹੋ ਗਈਆਂ ਨੇ। ਮੌਕੇ ਤੇ ਪੁਲਿਸ ਪ੍ਰਸ਼ਾਸਨ ਅਤੇ ਸਥਾਨਕ ਪ੍ਰਸ਼ਾਸਨ ਪਹੁੰਚ ਗਏ, ਜਿਨ੍ਹਾਂ ਵੱਲੋਂ ਰਾਹਤ ਅਤੇ ਬਚਾਅ ਕਾਰਜ ਜਾਰੀ ਨੇ। ਜ਼ਖਮੀਆਂ ਨੂੰ ਨੇੜਲੇ ਹਸਪਤਾਲਾਂ 'ਚ ਪਹੁੰਚਾਇਆ ਜਾ ਰਿਹਾ ਹੈ। ਉੱਥੇ ਹੀ ਤਸਵੀਰਾਂ ਸਾਹਮਣੇ ਆਈਆਂ ਨੇ, ਜਿਨ੍ਹਾਂ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਡੂੰਘੇ ਨਾਲੇ ਵਿੱਚ ਇਹ ਬੱਸ ਜਾ ਡਿੱਗੀ, ਜਿਸ ਕਾਰਨ 5 ਲੋਕਾਂ ਦੀ ਮੌਤ ਦੀ ਖਬਰ ਆਈ ਹੈ। ਹਾਲਾਂਕਿ ਪ੍ਰਸ਼ਾਸਨ ਵੱਲੋਂ ਫਿਲਹਾਲ ਇਸ ਦੀ ਪੁਸ਼ਟੀ ਨਹੀਂ ਕੀਤੀ ਗਈ, ਪਰ ਤਾਜ਼ਾ ਜਾਣਕਾਰੀ ਮੁਤਾਬਕ 4 ਤੋਂ 5 ਲੋਕ ਇਸ ਘਟਨਾਕ੍ਰਮ ਦੌਰਾਨ ਮਾਰੇ ਗਏ ਨੇ। ਉੱਥੇ ਹੀ ਕਈ ਸਵਾਰੀਆਂ ਜ਼ਖਮੀ ਹੋ ਗਈਆਂ ਨੇ। ਜਾਣਕਾਰੀ ਮੁਤਾਬਕ ਬੱਸ ਬੇਹੱਦ ਤੇਜ਼ ਰਫ਼ਤਾਰ ਸੀ ਅਤੇ ਪੁਲ ਦੇ ਉੱਪਰ ਇੱਕ ਟਰੱਕ ਨਾਲ ਟਕਰਾ ਗਈ, ਜਿਸ ਕਾਰਨ ਬੱਸ ਪੁਲ ਤੋਂ ਹੇਠਾਂ ਸੇਮ ਨਾਲੇ 'ਚ ਜਾ ਡਿੱਗੀ, ਜਿਸ ਕਾਰਨ 4 ਤੋਂ 5 ਲੋਕਾਂ ਦੀ ਮੌਤ ਹੋ ਗਈ ਹੈ, ਜਦਕਿ ਅਨੇਕਾਂ ਸਵਾਰੀਆਂ ਜ਼ਖਮੀ ਹੋ ਗਈਆਂ ਨੇ।
ਉਹ ਵੀਰ ਜੀ, ਸਾਈਡ ਤੇ ਹੋ ਮਾੜੇ ਮਾੜੇ।
ਜੇਸੀਬੀ ਲੈ ਆਏ।
ਉਹ ਬਾਈ ਜੀ, ਸਾਈਡ ਤੇ ਹੋ ਫਿਰ।
ਕਰੇਨ ਆ ਗਈ।
ਬਾਈ ਜੀ, ਪਿੱਛੇ ਹੋ। ਬਾਈ ਜੀ, ਪਿੱਛੇ ਹੋ। ਉਹ ਪਿੱਛੇ ਵੇਖ ਕੇ।
ਪ੍ਰਸ਼ਾਸਨ ਫਰੀਦਕੋਟ ਸ਼ਹਿਰ ਦਾ ਪੂਰਾ ਆ ਗਿਆ ਜੀ, ਜ਼ਿਲ੍ਹੇ ਦਾ।
ਮੈਂ ਆ ਗਿਆ ਬਸ।
ਬਹੁਤ ਮਾੜੀ ਘਟਨਾ ਹੋਈ ਜੀ। 4 ਤੋਂ 5 ਲੋਕ ਬੱਸ ਦੇ ਮੌਕੇ ਤੇ ਮਰ ਗਏ ਆ, ਬਾਕੀ ਗੰਭੀਰ ਸੱਟਾਂ ਕਾਫੀ ਬੰਦਿਆਂ ਦੇ ਆ। ਬੱਸ ਭਰੀ ਹੋਈ ਸੀ ਜੀ, ਬੱਸ ਸਹੀ ਹੈ ਤੇ ਟਰੱਕ ਦੇ ਨਾਲ ਟੱਕਰ ਹੋਈ ਹੈ। ਟਰੱਕ ਵਾਲੇ ਦਾ ਕਸੂਰ ਨਹੀਂ ਦੱਸਿਆ ਜਾ ਰਿਹਾ, ਇਹ ਵੀ ਹੈ ਨਾਲ ਸੁਣਨ ਵਾਲੇ ਜਿਹੜੇ ਲੋਕਾਂ ਤੋਂ ਪੁੱਛਿਆ। ਟਰੱਕ ਠੀਕ ਸੀ ਆਪਦੀ ਸਾਈਡ, ਬੱਸ ਦੀ ਜਿਹੜੀ ਗਤੀ ਸੀ ਉਹ ਬਹੁਤ ਜ਼ਿਆਦਾ ਸੀ, ਸੋ ਇਸੇ ਕਰਕੇ ਐਕਸੀਡੈਂਟ ਹੋ ਗਿਆ।
ਤਾਂ ਜਾਣਕਾਰੀ ਮੁਤਾਬਕ ਇਹ ਹਾਦਸਾ ਸ਼ਾਹੀ ਹਵੇਲੀ ਨੇੜੇ ਸੇਮ ਨਾਲੇ ਦੇ ਪੁਲ ਤੇ ਵਾਪਰਿਆ, ਜਦੋਂ ਟਰੱਕ ਅਤੇ ਬੱਸ ਦੀ ਭਿਆਨਕ ਟੱਕਰ ਹੋ ਗਈ, ਜਿਸ ਮਗਰੋਂ ਟਰੱਕ ਇੱਕ ਪਾਸੇ ਨੂੰ ਪਲਟ ਗਿਆ ਅਤੇ ਬੱਸ ਸੇਮ ਨਾਲੇ ਵਿੱਚ ਜਾ ਡਿੱਗੀ। ਇਹ ਬੱਸ ਨਿਊ ਦੀਪ ਕੰਪਨੀ ਦੀ ਦੱਸੀ ਜਾ ਰਹੀ ਹੈ ਅਤੇ ਹਾਦਸੇ ਸਮੇਂ ਇਸ ਵਿੱਚ 25 ਤੋਂ 30 ਸਵਾਰੀਆਂ ਸੀ। ਫਿਲਹਾਲ ਮੌਕੇ ਤੇ ਰਾਹਤ ਕਾਰਜ ਜਾਰੀ ਨੇ ਅਤੇ ਲੋਕਾਂ ਨੂੰ ਬੱਸ ਵਿੱਚੋਂ ਕੱਢਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਜ਼ਖਮੀਆਂ ਨੂੰ ਐਂਬੂਲੈਂਸ ਰਾਹੀਂ ਹਸਪਤਾਲਾਂ 'ਚ ਪਹੁੰਚਾਇਆ ਜਾ ਰਿਹਾ ਹੈ। ਇਹ ਹਾਦਸਾ 5 ਲੋਕਾਂ ਦੀ ਮੌਤ ਦਾ ਕਾਰਨ ਬਣਿਆ ਹੈ। Bureau report, Central Punjab TV.